ਹਾਂਜੀ, ਬਹੁਤ ਸੋਹਣੀ ਕੈਮਰਿਕ ਕਾਟਨ ਦਾ ਸੂਟ ਦੁਪੱਟਾ ਆਇਆ ਜੀ। ਪਿਓਰ ਕੈਮਰਿਕ ਦੀ ਸ਼ਰਟ ਆਊਗੀ, ਡਿਜੀਟਲ ਪ੍ਰਿੰਟ, AK Tex ਦੀ ਕਲੈਕਸ਼ਨ ਆ ਗਈ ਜੀ। ਪ੍ਰਿੰਟ ਦੇਖੋ ਜੀ, ਡਿਜੀਟਲ ਦੇ ਵਿੱਚ ਪ੍ਰਿੰਟ ਹੈ, ਫਰੰਟ ਤੇ ਬੈਕ ਦੋਨੇ ਜਗ੍ਹਾ ਪ੍ਰਿੰਟ ਆਊਗਾ, ਫਰੰਟ ਬੈਕ ਪ੍ਰਿੰਟ ਆਊਗਾ ਜੀ। ਬਾਜੂ ਦੇ ਉੱਪਰ ਵੀ ਪ੍ਰਿੰਟ ਹੈ। ਪ੍ਰੋਪਰ 2.5 ਮੀਟਰ ਦੀ ਸ਼ਰਟ ਦੀ ਲੈਂਥ ਆਊਗੀ ਜੀ। ਬਹੁਤ ਸੋਹਣੇ ਕਲਰ ਆਏ ਨੇ, ਨਵੇਂ ਨਵੇਂ ਕਲਰ ਨੇ। ਜਿਵੇਂ ਪਹਿਲਾਂ ਲਵੈਂਡਰ ਆਊਗਾ, ਪਲੇਨ ਬਾਟਮ ਆ ਗਈ ਜੀ, ਕੈਮਰਿਕ ਕਾਟਨ ਦੀ ਪਲੇਨ ਬਾਟਮ ਆਊਗੀ 3 ਮੀਟਰ। ਦੁਪੱਟਾ ਆਊਗਾ ਜੀ ਪਿਓਰ ਮਲ ਕਾਟਨ ਦਾ ਦੁਪੱਟਾ। ਦੇਖੋ ਜੀ, ਪਿਓਰ ਮਲ ਕਾਟਨ ਦਾ ਦੁਪੱਟਾ ਜੀ, ਔਰ ਸਾਈਡਾਂ ਦੇ ਸ਼ਿਮਰ ਦਾ ਆਇਆ ਜੀ, ਸਾਈਡਾਂ ਦੇ ਸ਼ਿਮਰ ਦਾ ਪ੍ਰਿੰਟ ਹੋਇਆ। ਬਹੁਤ ਸੋਹਣਾ ਦੁਪੱਟਾ ਦੇਖੋ ਜੀ, ਪ੍ਰੋਪਰ 2.5 ਮੀਟਰ ਦਾ ਜੀ। ਔਰ ਫਸਟ ਲਵੈਂਡਰ ਕਲਰ ਆਊਗਾ ਜੀ ਇਹਦੇ ਵਿੱਚ। ਬਹੁਤ ਸ਼ਾਨਦਾਰ ਕਲੈਕਸ਼ਨ ਹੈ। ਨੈਕਸਟ ਆਊਗਾ ਯੈਲੋ ਕਲਰ ਇਹਦੇ ਵਿੱਚ ਜੀ। ਦੇਖੋ ਜੀ, ਪ੍ਰੋਪਰ 3 ਮੀਟਰ ਸਲਵਾਰ ਆਊਗੀ ਜੀ, ਦੁਪੱਟਾ ਆ ਗਿਆ 2.5 ਮੀਟਰ ਦਾ ਪ੍ਰੋਪਰ ਮਲ ਕਾਟਨ ਦਾ ਜੀ। ਯੈਲੋ ਕਲਰ ਆ ਗਿਆ। ਬਹੁਤ ਸੋਹਣੇ ਸੋਹਣੇ ਕਲਰ ਨੇ। ਜਿਹੜਾ ਕਲਰ ਤੁਸੀਂ ਬੁੱਕ ਕਰਨਾ, ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਆਰਡਰ ਭੇਜਣਾ ਜੀ। ਸਿਰਫ 750 ਰੁਪਏ ਦਾ ਸੂਟ ਹੈ ਜੀ। ਲਓ ਜੀ, ਮਹਿੰਦੀ ਕਲਰ ਆ ਗਿਆ ਜੀ, ਬਹੁਤ ਸ਼ਾਨਦਾਰ ਦੁਪੱਟਾ ਜੀ, ਡਿਜੀਟਲ ਪ੍ਰਿੰਟ ਦਾ ਸੂਟ ਹੈ, ਪਿਓਰ ਸੂਤੀ ਕੱਪੜਾ, ਪਿਓਰ ਕਾਟਨ, 100% ਪਿਓਰ ਕਾਟਨ ਦਾ ਸੂਟ ਹੈ। ਮਹਿੰਦੀ ਕਲਰ ਦੇਖੋ ਜੀ, ਤੁਸੀਂ ਇਹਦਾ ਸਕਰੀਨਸ਼ਾਟ ਲੈ ਲਓ। ਜਿਹੜਾ ਵੀ ਕਲਰ ਬੁੱਕ ਕਰਨਾ, ਉਹ ਜਲਦੀ ਕਰ ਲਓ। ਇੱਕ ਇਹ ਨਵਾਂ ਕਲਰ ਆਇਆ ਦੇਖੋ ਜੀ, ਗਾਜਰੀ ਡਾਊਨ ਤੇ ਹੈ, ਗਾਜਰੀ ਪਿੰਕ ਕਲਰ ਹੈ, ਨਵਾਂ ਕਲਰ ਹੈ ਇਹ। ਲਓ ਜੀ, ਦੁਪੱਟਾ ਮਲ ਕਾਟਨ ਦਾ, 750 ਰੁਪਏ ਸੂਟ ਹੈ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ 60 ਰੁਪਏ, ਕੈਸ਼ ਔਨ ਡਿਲੀਵਰੀ ਤੇ ਸ਼ਿਪਿੰਗ 120।